ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਭੈਣਾਂ ਲਈ ਬਹੁਤ ਹੀ ਖਾਸ ਆ ਜੀ। ਦੇਖੋ ਜੀ, ਆਪਣੇ ਕੋਲ ਇਹ ਦੁਪੱਟੇ ਪਏ ਨੇ ਤੇ ਬਿਲਕੁਲ ਨਵੇਂ ਦੁਪੱਟੇ ਨੇ ਆਪਣੇ। ਜਦੋਂ ਜਿਹੜੇ ਸੂਟ ਹੁੰਦੇ ਨੇ ਉਹ ਫਟ ਜਾਂਦੇ ਨੇ ਤੇ ਉਹਨਾਂ ਦੇ ਨਾਲ ਦੇ ਦੁਪੱਟੇ ਕਈ ਵਾਰੀ ਪਏ ਰਹਿ ਜਾਂਦੇ ਨੇ, ਤੇ ਉਹਨਾਂ ਦਾ ਆਪਾਂ ਰੰਗ ਕਾਟ ਕਰਾਂਗੇ। ਬਹੁਤ ਹੀ ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਦਾ ਰੰਗ ਉਤਾਰ ਦੇਣਾ ਵਾ ਤੁਹਾਡੇ ਦੇਖਦੇ ਹੀ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਆਪਾਂ ਜੀ ਇੱਥੇ ਗੈਸ ਦੇ ਉੱਤੇ ਡੇਢ ਕੁ ਲੀਟਰ ਪਾਣੀ ਦਾ ਰੱਖ ਲਿਆ। ਆਪਾਂ ਰੰਗ ਕਾਟ ਦੇ ਨਾਲ ਪੂਰੀ ਚੰਗੀ ਤਰ੍ਹਾਂ ਨਾਲ ਤੁਹਾਨੂੰ ਰੰਗ ਉਤਾਰ ਕੇ ਦਿਖਾਵਾਂਗੇ। ਤੇ ਬਹੁਤ ਹੀ ਸੌਖਾ ਤਰੀਕਾ। ਦੇਖੋ ਜੀ, ਇਹ ਆਪਣੇ ਪਿਓਰ ਬੰਬਰ ਦੇ ਦੁਪੱਟੇ ਨੇ, ਬਿਲਕੁਲ ਹੀ ਆਸਾਨੀ ਦੇ ਨਾਲ ਇਹਨਾਂ ਦਾ ਰੰਗ ਸਾਰਾ ਹੀ ਉਤਰ ਜਾਣਾ ਵਾ ਤੁਹਾਡੇ ਦੇਖਦੇ ਹੀ।
ਜਦੋਂ ਆਪਾਂ ਜੀ ਸਾਰੀਆਂ ਹੀ ਚੁੰਨੀਆਂ ਤੋਂ ਕਲਰ ਬਿਲਕੁਲ ਲਹਿ ਗਿਆ, ਆਪਣੇ ਇਹ ਵਾਈਟ ਕਲਰ ਦੀਆਂ ਚੁੰਨੀਆਂ ਹੋ ਗਈਆਂ, ਫਿਰ ਆਪਾਂ ਜਿਹੜਾ ਮਰਜ਼ੀ ਇਹਨਾਂ ਨੂੰ ਕਲਰ ਡਾਈ ਕਰਵਾ ਸਕਦੇ ਹਾਂ। ਹੁਣ ਪਾਣੀ ਜੀ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਨਾ ਰੰਗ ਕਾਟ ਪਾ ਦਾਂਗੇ। ਹੁਣ ਆਪਾਂ ਪਾਣੀ ਆਪਣਾ ਗਰਮ ਹੋ ਗਿਆ ਜੀ, ਆਪਾਂ ਹੁਣ ਬਿਲਕੁਲ ਗੈਸ ਨੂੰ ਸਲੋ ਕਰ ਦਿੰਨੇ ਆ ਤੇ ਹੁਣ ਆਪਾਂ ਇਹਦੇ ਵਿੱਚ ਚੁੰਨੀ ਨੂੰ ਡਬੋ ਦਾਂਗੇ। ਦੇਖੋ ਜੀ, ਇਹ ਜਦੋਂ ਆਪਣੀ ਵਾਈਟ ਕਲਰ ਦਾ ਹੋ ਗਈਆਂ ਨੇ ਚੁੰਨੀਆਂ, ਤੇ ਆਪਾਂ ਇਹਨਾਂ ਨੂੰ ਜਿਹੜਾ ਮਰਜ਼ੀ ਕਲਰ ਕਰਵਾ ਸਕਦੇ ਹਾਂ। ਮੈਂ ਜੀ ਸੂਟ ਖਰੀਦ ਕੇ ਲੈ ਕੇ ਆਈ ਸੀਗੀ ਬਾਜ਼ਾਰ ਦੇ ਵਿੱਚੋਂ, ਤੇ ਮੈਂ ਸੋਚਿਆ ਫਿਰ ਚੁੰਨੀਆਂ ਕਿਉਂ ਆਪਾਂ ਨੇ ਲੈਣੀਆਂ ਨੇ ਇੰਨੀਆਂ ਮਹਿੰਗੀਆਂ, ਤੇ ਆਪਾਂ ਘਰੇ ਹੀ ਚੁੰਨੀਆਂ ਜਿਹੜੀਆਂ ਪਈਆਂ ਨੇ ਉਹਨਾਂ ਦੇ ਰੰਗ ਉਤਾਰ ਕੇ ਤੇ ਜਿਹੜਾ ਮਰਜ਼ੀ ਆਪਾਂ ਇਹਨਾਂ ਨੂੰ ਕਲਰ ਕਰਵਾ ਸਕਦੇ ਹਾਂ। ਦੇਖੋ ਜੀ, ਆਪਣੇ ਪਾਉਂਦੇ ਸਾਰ ਹੀ ਇਹਦਾ ਚੁੰਨੀ ਦਾ ਬਿਲਕੁਲ ਹੀ ਕਲਰ ਤੁਹਾਡੇ ਦੇਖਦੇ ਦੇਖਦੇ ਹੀ ਉਤਰ ਗਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਾਰੀਆਂ ਚੁੰਨੀਆਂ ਦਾ ਕਲਰ ਇੱਕਣੀ ਉਤਾਰ ਕੇ ਦਿਖਾਵਾਂਗੇ। ਤੇ ਪਾਣੀ ਤੁਹਾਡਾ ਗਰਮ ਹੋਣਾ ਚਾਹੀਦਾ, ਠੰਡੇ ਦੇ ਵਿੱਚ ਬਿਲਕੁਲ ਨਹੀਂ ਇਹ ਰੰਗ ਉਤਰਨਾ ਹੈਗਾ। ਤੁਸੀਂ ਭਾਂਡਾ ਵੀ ਸਟੀਲ ਦਾ ਲੈਣਾ ਜੀ। ਗੈਸ ਆਪਾਂ ਨੇ ਬੰਦ ਕਰ। ਦੇਖੋ ਜੀ, ਆਪਣੀ ਇਹ ਚੁੰਨੀ ਬਿਲਕੁਲ ਹੋ ਗਈ ਵਾਈਟ ਕਲਰ ਦੀ, ਤੇ ਹੁਣ ਇਹਨੂੰ ਆਪਾਂ ਦਵਾਂਗੇ ਕੱਢ, ਤੇ ਹੁਣ ਅਗਲੀ ਚੁੰਨੀ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਆਪਣਾ ਜੀ ਪਾਣੀ ਹੈਗਾ ਗਰਮ। ਹੁਣ ਆਪਾਂ ਅਗਲੀ ਚੁੰਨੀ ਵੀ ਪਾਣੀ ਦੇ ਵਿੱਚ ਡਿਪ ਕਰਤੀ। ਥੋੜਾ ਜਿਹਾ ਹਲਕਾ ਜਿਹਾ ਆਪਾਂ ਨਾ ਗੈਸ ਨੂੰ ਔਨ ਕਰ ਦਾਂਗੇ, ਹਲਕਾ ਜਿਹਾ। ਜੇ ਤੁਹਾਨੂੰ ਲੱਗਦਾ ਵਾ ਇਹਦੇ ਵਿੱਚ ਤੁਸੀਂ ਨਾ ਰੰਗ ਕਾਟ ਹੋਰ ਵੀ ਪਾ ਸਕਦੇ ਹੋ।
ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੰਗ ਕਾਟ ਹੋਰ ਪਾਉਂਗੀ ਜੀ। ਬਹੁਤ ਜਿਹੜੀ ਆਪਣੀ ਪਹਿਲੀ ਚੁੰਨੀ ਸੀਗੀ ਜੀ, ਉਹ ਪਾਉਂਦੇ ਸਾਰ ਹੀ ਵਾਈਟ ਕਲਰ ਦੀ ਹੋ ਗਈ ਸੀ। ਇਹਦਾ ਤੁਸੀਂ ਕਲਰ ਦੇਖ ਸਕਦੇ ਹੋ। ਦੇਖੋ ਜੀ, ਹਜੇ ਥੋੜ੍ਹਾ ਜਿਹਾ ਹਲਕਾ ਜਿਹਾ ਰੰਗ ਇਹਦਾ ਉਤਰਿਆ ਵਾ, ਹਜੇ ਜ਼ਿਆਦਾ ਨਹੀਂ ਉਤਰਿਆ ਹੈਗਾ। ਤੇ ਇਹਨੂੰ ਰੰਗ ਵੀ ਥੋੜ੍ਹਾ ਜਿਹਾ ਜ਼ਿਆਦਾ ਗਾੜਾ ਸੀਗਾ, ਡਾਰਕ ਕਲਰ ਦਾ ਸੀਗਾ ਜ਼ਿਆਦਾ ਰੰਗ। ਤੇ ਇਹਨੂੰ ਤੁਸੀਂ ਪੰਜ ਦਸ ਮਿੰਟ ਲਈ ਇਸੇ ਤਰ੍ਹਾਂ ਪਾਣੀ ਦੇ ਵਿੱਚ ਡਿੱਪ ਕਰਕੇ ਰੱਖ ਸਕਦੇ ਹੋ ਤੇ ਜਦੋਂ ਇਹਦਾ ਰੰਗ ਉਤਰ ਜਾਵੇ, ਉਸ ਤੋਂ ਬਾਅਦ ਹੀ ਤੁਸੀਂ ਇਹਨੂੰ ਕੱਢਿਓ ਪਾਣੀ ਦੇ ਵਿੱਚੋਂ। ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਜੀ, ਇਹਨੂੰ ਨਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹਿਲਾਉਂਦੇ ਰਹਿਣਾ ਤੇ ਜਿਹੜਾ ਇਹਦਾ ਰੰਗ ਆ ਚੁੰਨੀ ਦਾ ਬਿਲਕੁਲ ਸਾਰਾ ਹੀ ਉਤਰ ਜੂ, ਨਹੀਂ ਤਾਂ ਫਿਰ ਚੁੰਨੀ ਤੇ ਆਪਣੀ ਤੇ ਡੱਬ ਜੇ ਪੈ ਜਾਣਗੇ ਤੇ ਨਹੀਂ ਕਿਤੋਂ ਰੰਗ ਲਹਿ ਜੂਗਾ ਤੇ ਕਿਤੋਂ ਲਹਿਣਾ ਨਹੀਂ ਹੈਗਾ। ਇਸ ਕਰਕੇ ਆਪਾਂ ਜੀ ਅਗਲੀ ਚੁੰਨੀ ਵੀ ਹੁਣ ਕੱਢ ਦਿੰਦੇ ਹਾਂ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹਦਾ ਵੀ ਬਿਲਕੁਲ ਰੰਗ ਗਿਆ ਉਤਰ। ਹੁਣ ਆਪਣੀ ਇੱਕ ਚੁੰਨੀ ਰਹਿ ਗਈ ਜੀ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਡਿੱਪ ਕਰ ਦਾਂਗੇ। ਦੇਖੋ ਜੀ, ਪਾਣੀ ਗਿਆ ਆਪਣਾ ਘੱਟ, ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਰੰਗ ਘੱਟ ਫੇਰ ਪਾਵਾਂਗੇ ਆਪਾਂ। ਹੁਣ ਆਪਾਂ ਜੀ ਇਹ ਚੁੰਨੀ ਦਾ ਕਲਰ ਲਾ ਕੇ ਦਿਖਾਉਂਦੇ ਆ। ਇਹ ਚੁੰਨੀ ਦਾ ਰੰਗ ਲਾ ਕੇ ਦਿਖਾਉਂਦੇ ਆ, ਪਤਾ ਨਹੀਂ ਹੈਗਾ ਇਹਦਾ ਲਹੂਗਾ ਤੇ ਨਹੀਂ, ਆਪਾਂ ਤੁਹਾਨੂੰ ਐਨ ਪੂਰਾ ਪ੍ਰੂਫ ਦਿਖਾਵਾਂਗੇ। ਤੇ ਇਹਦਾ ਰੰਗ ਵੀ ਚੁੰਨੀ ਦਾ ਥੋੜ੍ਹਾ ਜਿਹਾ ਡਾਰਕ ਕਲਰ ਆ। ਦੇਖੋ ਜੀ, ਇਹਦਾ ਪਹਿਲਾਂ ਕਿੰਨਾ ਡਾਰਕ ਕਲਰ ਸੀਗਾ ਤੇ ਹੁਣ ਥੋੜ੍ਹਾ ਜਿਹਾ ਲਾਈਟ ਕਲਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਐਨ ਆਪਾਂ ਨੂੰ ਲੱਗਦੀ ਹੈ ਪੂਰੀ ਉਮੀਦ ਆ ਵੀ ਇਹ ਵੀ ਰੰਗ ਸਾਰਾ ਉਤਰ ਜੂਗਾ ਤੇ ਆਪਾਂ ਤੁਹਾਨੂੰ ਪੂਰਾ ਪ੍ਰੂਫ ਹੀ ਦਿਖਾਵਾਂਗੇ ਜੀ। ਦੇਖੋ ਜੀ, ਆਪਣਾ ਚੁੰਨੀ ਦਾ ਕਲਰ ਬਿਲਕੁਲ ਹੀ ਲਹਿਣਾ ਸਟਾਰਟ ਹੋ ਗਿਆ। ਦੇਖੋ ਜੀ, ਜਦੋਂ ਆਪਾਂ ਇੱਕ ਪਹਿਲਾਂ ਚੁੰਨੀ ਪਾਈ ਸੀ, ਉਸ ਤੋਂ ਬਾਅਦ ਦੂਜੀ ਚੁੰਨੀ ਪਾਈ ਆ, ਉਸ ਤੋਂ ਬਾਅਦ ਆਪਾਂ ਨੇ ਤੀਜੀ ਚੁੰਨੀ ਪਾਈ ਆ। ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਪਾਣੀ ਦਾ। ਇਹ ਨਹੀਂ ਹੈਗਾ ਜੀ ਇੱਕ ਚੁੰਨੀ ਪਾ ਕੇ ਹੀ ਆਪਾਂ ਆਪਣਾ ਪਾਣੀ ਖਰਾਬ ਹੋ ਜਾਊਗਾ, ਤੇ ਆਪਾਂ ਇਹਦੇ ਵਿੱਚ ਕਈ ਚੁੰਨੀਆਂ ਡਿੱਪ ਕਰਕੇ ਇਸ ਤਰ੍ਹਾਂ ਦਾ ਕਲਰ ਇਹਨਾਂ ਦਾ ਲਾ ਸਕਦੇ ਹਾਂ। ਦੇਖੋ ਜੀ, ਆਪਣਾ ਇਹ ਜਿੰਨਾ ਕੁ ਚੁੰਨੀ ਦੇ ਉੱਤੋਂ ਕਲਰ ਲਹਿਣਾ ਸੀ ਲਹਿ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਇਸੇ ਤਰ੍ਹਾਂ ਡਿੱਪ ਕਰ ਦਾਂਗੇ। ਦੇਖੋ ਜੀ, ਜਦੋਂ ਆਪਾਂ ਨਾ ਇਹਦੇ ਵਿੱਚ ਰੰਗ ਕਾਟ ਪਾਉਂਦੇ ਆ ਤਾਂ ਤੁਸੀਂ ਇਹ ਪਾਣੀ ਦੇ ਵਿੱਚ ਹੱਥ ਨਹੀਂ ਡਿੱਪ ਕਰਨਾ ਹੈਗਾ।
ਤੁਸੀਂ ਪਹਿਲਾਂ ਦੇਖ ਸਕਦੇ ਹੋ ਆਪਣੀ ਚੁੰਨੀ ਨੂੰ ਕਿੰਨਾ ਡਾਰਕ ਕਲਰ ਸੀਗਾ, ਤੇ ਆਪਾਂ ਇਹਨੂੰ ਹੋਰ ਕੋਈ ਵੀ ਡਾਰਕ ਕਲਰ ਕਰਵਾ ਸਕਦੇ ਹਾਂ। ਆਹ ਦੇਖੋ ਜੀ, ਆਪਾਂ ਨੇ ਜਿਹੜਾ ਇਹ ਔਰੰਜ ਕਲਰ ਦੀ ਚੁੰਨੀ ਸੀਗੀ, ਇਹਦਾ ਰੰਗ ਜਿਹੜਾ ਸੀਗਾ ਇਹ ਸਾਰਾ ਉਤਰ ਗਿਆ। ਤੁਸੀਂ ਹੁਣ ਇਹਦਾ ਰੰਗ ਦੇਖ ਸਕਦੇ ਹੋ ਕਿੰਨਾ ਲਾਈਟ ਕਲਰ ਰਹਿ ਗਿਆ ਇਹ। ਇਹ ਆਪਾਂ ਕਿਸੇ ਵੀ ਸੂਟ ਦੇ ਨਾਲ ਡਾਰਕ ਕਲਰ ਦਾ ਦੁਪੱਟਾ ਕਰਵਾ ਸਕਦੇ ਹਾਂ। ਜਿਹੜੀਆਂ ਆਪਣੀਆਂ ਦੂਸਰੀਆਂ ਚੁੰਨੀਆਂ ਸੀ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਤਿੰਨੇ ਦੁਪੱਟੇ ਦੇਖ ਸਕਦੇ ਹੋ। ਇਹਨਾਂ ਤੋਂ ਤਿੰਨਾਂ ਦੁਪੱਟਿਆਂ ਤੋਂ ਹੀ ਆਪਾਂ ਨੇ ਰੰਗ ਤੁਹਾਨੂੰ ਉਤਾਰ ਕੇ ਦਿਖਾਇਆ ਵਾ। ਜੀ ਚੁੰਨੀਆਂ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਸੁੱਕਣੀਆਂ ਦਿੱਤੀਆਂ ਪਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਚਾਰਾਂ ਚੁੰਨੀਆਂ ਦੇ ਕਲਰ ਹੈ ਬਿਲਕੁਲ ਲਹਿ ਗਏ। ਜਿਹੜੀ ਚੌਥੀ ਚੁੰਨੀ ਦਾ ਆਪਾਂ ਨੇ ਕਲਰ ਆ ਕੇ ਦਿਖਾਇਆ ਵਾ, ਉਹ ਮੇਰੇ ਕੋਲ ਨਾ ਰੰਗ ਕਾਟ ਵਾਲਾ ਪਾਣੀ ਪਿਆ ਸੀ ਤੇ ਆਪਾਂ ਨੇ ਉਹਦੇ ਵਿੱਚ ਡੁਬੋ ਕੇ ਰੱਖਤੀ ਤੇ ਉਹਦਾ ਰੰਗ ਵੀ ਉਤਰ ਗਿਆ। ਤੇ ਆਪਾਂ ਇਸ ਤਰ੍ਹਾਂ ਚੁੰਨੀਆਂ ਨੂੰ ਜਿਹੜੀਆਂ ਘਰੇ ਪਈਆਂ ਹੁੰਦੀਆਂ ਨੇ ਉਹਨਾਂ ਨੂੰ ਐਕਣ ਸਿੱਟ ਨਹੀਂ ਸਕਦੇ ਹੈਗੇ, ਤੇ ਉਹ ਨਵੀਆਂ ਹੀ ਚੁੰਨੀਆਂ ਹੁੰਦੀਆਂ ਕਈ ਵਾਰੀ ਆਪਣੇ ਸੂਟਾਂ ਦੀਆਂ ਪਈਆਂ, ਤੇ ਕਈ ਵਾਰੀ ਸੂਟ ਆਪਣੇ ਪਾੜ ਜਾਂਦੇ ਨੇ ਤੇ ਚੁੰਨੀਆਂ ਪਈਆਂ ਰਹਿ ਜਾਂਦੀਆਂ ਨੇ। ਇਸ ਕਰਕੇ ਆਪਾਂ ਨੂੰ ਨਵੀਂ ਚੁੰਨੀ ਲਿਆਉਣ ਤੋਂ ਪਹਿਲਾਂ ਤੇ ਜਿਹੜੀਆਂ ਪੁਰਾਣੀਆਂ ਚੁੰਨੀਆਂ ਪਈਆਂ ਨੇ ਉਹਨਾਂ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਆਪਾਂ ਜੀ ਇਹਨਾਂ ਨੂੰ ਜਿਹੜਾ ਮਰਜ਼ੀ ਕਲਰ ਕਰਵਾ ਸਕਦੇ ਹਾਂ ਡਾਈ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।